ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ 17 ਜ਼ਿਲ੍ਹਿਆਂ ਦੇ ਵਿੱਚ, ਜਿਨ੍ਹਾਂ ਚੋਂ 17 ਚੋਂ ਇੱਕ ਜ਼ਿਲ੍ਹਾ ਸੰਗਰੂਰ, ਜਿੱਥੇ ਦੱਸਿਆ ਗਿਆ ਕਿ ਭਾਰੀ ਮੀਂਹ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਦੇਰ ਰਾਤ ਮੀਂਹ ਵੀ ਪਿਆ ਤੇ ਤੇਜ਼ ਹਵਾਵਾਂ ਵੀ ਚੱਲ ਰਹੀਆਂ ਨੇ। ਇਸ ਮੀਂਹ ਅਤੇ ਤੇਜ਼ ਹਵਾਵਾਂ ਦਾ ਕਿਸਾਨ ਦੀ ਫਸਲ ਦੇ ਉੱਤੇ ਕਿੰਨਾ ਕੁ ਚੰਗਾ ਤੇ ਕਿੰਨਾ ਕੁ ਮਾੜਾ ਅਸਰ ਪੈ ਸਕਦਾ, ਸਾਡੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਕੀ ਨਾਮ ਬਾਪੂ?
ਸਰਦਾਰਾ ਸਿੰਘ ਹੈ ਜੀ।
ਬਾਪੂ, ਜੇਕਰ ਗੱਲ ਕੀਤੀ ਜਾਵੇ ਜੋ ਮੀਂਹ ਪੈ ਰਹੇ ਨੇ, ਰਾਤ ਵੀ ਮੀਂਹ ਪਿਆ, ਤੇਜ਼ ਹਵਾਵਾਂ ਵੀ ਚੱਲ ਰਹੀਆਂ ਨੇ, ਫਸਲ ਨੂੰ ਕਿਹੜੀ ਨੂੰ ਕਿੰਨਾ ਕੁ ਨੁਕਸਾਨ ਆ ਤੇ ਕਿੰਨਾ ਕੁ ਫਾਇਦਾ?
ਜੀ, ਸਬਜ਼ੀਆਂ ਨੂੰ ਵੀ ਨੁਕਸਾਨ ਹੈ, ਕਣਕ ਨੂੰ ਜ਼ਿਆਦਾਤਰ ਹੀ ਨੁਕਸਾਨ ਹੈ। ਕਣਕ ਪੱਕੀ ਪਈ ਹੈ, ਹੁਣ ਉੱਪਰ ਆਈ ਪਈ ਹੈ, ਕੋਈ ਪਾਣੀ ਦੀ ਲੋੜ ਨਹੀਂ ਹੈਗੀ, ਨਹੀਂ ਖੜੇ ਨੇ ਜ਼ਿਮੀਂਦਾਰ ਸਾਰਾ ਪਾਣੀ। ਹੁਣ ਤਾਂ ਨੁਕਸਾਨ ਹੈ ਨੁਕਸਾਨ ਹੈ ਜੇ ਜ਼ਿਆਦਾ ਮੀਂਹ ਪੈਂਦਾ। ਜੇ ਮਾੜਾ ਮੋਟਾ ਪੈਂਦਾ ਤਾਂ ਕੀ ਹੈ, ਨਹੀਂ ਵੈਸੇ ਤਾਂ ਨੁਕਸਾਨ ਹੀ ਹੈ, ਸਬਜ਼ੀਆਂ ਦਾ ਵੀ ਨੁਕਸਾਨ ਹੈ, ਹੱਦ ਤੋਂ ਜ਼ਿਆਦਾ ਨੁਕਸਾਨ ਹੈ ਜ਼ਿਮੀਂਦਾਰ ਦਾ ਜੇ ਹੁਣ ਬਾਰਿਸ਼ ਆਉਂਦੀ ਹੈ।
ਬਾਪੂ, ਜੇ ਗੱਲ ਕੀਤੀ ਜਾਵੇ ਬਾਰਿਸ਼ ਆਉਂਦੀ ਹੈ ਤੇ ਤੇਜ਼ ਹਵਾਵਾਂ ਵੀ ਚੱਲ ਰਹੀਆਂ ਨੇ, ਕਿਤੇ ਨਾ ਕਿਤੇ ਮੀਂਹ ਦੇ ਨਾਲ ਤੇ ਤੇਜ਼ ਹਵਾਵਾਂ ਦੇ ਨਾਲ ਜਿਹੜੀ ਕਣਕ ਆ ਉਹ ਵਿਛ ਸਕਦੀ
ਵੀ ਡਿੱਗ ਜਾਣੇ ਜੀ, ਝਾੜ ਘੱਟ ਜਾਣਾ, ਘੱਟੋ ਘੱਟ ਉਹਦਾ 20% ਝਾੜ ਉੱਡ ਜੂਗਾ, ਜੇ ਡਿੱਗ ਵੀ ਗਈ ਤਾਂ ਵੀ ਉੱਡ ਜਾਣਾ। ਜਿਵੇਂ ਨੁਕਸਾਨ ਹੋਣਾ ਜ਼ਿਮੀਂਦਾਰ ਦਾ, ਹੱਦ ਤੋਂ ਜ਼ਿਆਦਾ ਨੁਕਸਾਨ ਹੋਣਾ, ਥੋੜ੍ਹਾ ਨਹੀਂ ਹੈਗਾ। ਸਬਜ਼ੀਆਂ ਦਾ ਵੀ ਨੁਕਸਾਨ ਹੋ ਜਾਣਾ ਇਸ ਕਰਕੇ। ਹੁਣ ਤਾਂ ਕੋਈ ਕਣਕ ਤਾਂ ਆਈ ਪਈ ਹੁਣ 10 ਦਿਨ ਰਹਿ ਗਏ ਸਾਰੇ ਵੱਢਣ ਦੇ, ਕੋਈ ਪਾਣੀ ਦੀ ਤਾਂ ਕੋਈ ਜ਼ਰੂਰਤ ਨਹੀਂ ਹੈਗੀ। ਇਹ ਤਾਂ ਜੇ ਬਾਰਿਸ਼ ਹੋ ਗਈ ਸਾਰਾ ਜ਼ਿਮੀਂਦਾਰ ਦਾ ਨੁਕਸਾਨ ਹੀ ਨੁਕਸਾਨ ਹੋਣਾ ਜੀ।
ਜੀ ਬਿਲਕੁਲ, ਬਾਪੂ ਦਾ ਕਹਿਣਾ ਕਿ ਕਿਸਾਨ ਦਾ ਨੁਕਸਾਨ ਹੋਣਾ ਜੇਕਰ ਮੀਂਹ ਜ਼ਿਆਦਾ ਪੈਂਦੇ ਨੇ, ਹਵਾਵਾਂ ਚੱਲਦੀਆਂ ਨੇ ਤਾਂ ਝਾੜ ਵੀ ਘਟੂਗਾ ਤੇ ਜੋ ਕਣਕ ਆ 10 ਦਿਨ ਨੂੰ ਆਉਣ ਵਾਲੀ ਆ, ਵੱਢਣ ਵਾਲੀ ਆ, ਪਰ ਵਿਛ ਜਾਊਗੀ, ਕਿਤੇ ਨਾ ਕਿਤੇ ਕਿਸਾਨ ਨੂੰ ਇੱਕ ਵੱਡਾ ਨੁਕਸਾਨ ਹੋਊਗਾ। ਹੋਰ ਵੀ ਵੀਰ ਸਾਡੇ ਨਾਲ ਖੜੇ ਨੇ। ਕੀ ਨਾਮ ਵੀਰੇ?
ਪ੍ਰਿਤਪਾਲ ਸਿੰਘ ਜੀ।
ਪ੍ਰਿਤਪਾਲ, ਕਿਸ ਤਰ੍ਹਾਂ ਵੇਖਦੇ ਹੋ, ਇੱਕ ਤਾਂ ਕਿਸਾਨ ਕਰਜ਼ੇ ਦੀ ਮਾਰ ਥੱਲੇ ਆ ਤੇ ਦੂਜੇ ਜਦੋਂ ਕੁਦਰਤੀ ਕਰੋਪੀ ਆਉਂਦੀ, ਚਾਹੇ ਉਹ ਮੀਂਹ ਦੇ ਰੂਪ ਦੇ ਵਿੱਚ ਆਵੇ ਜਾਂ ਹੋਰ ਦੇ ਰੂਪ ਦੇ ਵਿੱਚ ਆਵੇ, ਮੌਸਮ ਵੀ ਤੁਸੀਂ ਵੇਖ ਸਕਦੇ ਹੋ ਬੱਦਲਵਾਈ ਹੋ ਰਹੀ ਹੈ ਸੰਗਰੂਰ ਦੇ ਵਿੱਚ, ਰਾਤੀ ਮੀਂਹ ਵੀ ਪਿਆ ਤੇ ਸਬਜ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਨੁਕਸਾਨ ਆ, ਕਿੰਨਾ ਕੁ ਫਾਇਦਾ?
ਸਬਜ਼ੀਆਂ ਦਾ ਪੂਰੀ ਨੁਕਸਾਨ ਹੈ ਜੀ। ਹੁਣ ਨਵੇਂ ਜਿਵੇਂ ਫੁੱਲ ਚੱਕ ਰਹੇ ਨੇ, ਪੇਡੇ ਨੇ, ਜਿਵੇਂ ਪੋਲੀਥੀਨ 'ਚ ਹਜੇ ਕੱਢੀ ਨੇ, ਬਹੁਤ ਨੁਕਸਾਨ ਹੈ ਜੀ। ਹੁਣ ਫਲ ਉਤਰਨ ਦਾ ਟਾਈਮ ਸੀਗਾ ਤੇ ਮੌਸਮ ਦਾ ਬਹੁਤ ਜ਼ਿਆਦਾ ਹੈ ਨਹੀਂ, ਠੀਕ ਨਹੀਂ ਫਲਾਂ ਵਾਸਤੇ।
ਕਣਕ ਦੀ ਵੀ ਅਸੀਂ ਵੇਖਦੇ ਹਾਂ ਕਿ ਬੱਲੀਆਂ ਆਈਆਂ ਪਈਆਂ ਨੇ।
ਹਾਂਜੀ, ਪਾਣੀ ਪੂਰਾ ਹੋ ਚੁੱਕਿਆ ਕਣਕਾਂ ਦਾ, ਪਾਣੀ ਬੰਦ ਹੈ ਤਕਰੀਬਨ ਸਭ ਦੇ, ਤੇ ਹੁਣ ਤਾਂ ਨੁਕਸਾਨ ਹੈ, ਕੋਈ ਲੋੜ ਨਹੀਂ ਪਾਣੀ ਦੀ, ਹੁਣ ਤਾਂ ਵੀ ਰੱਬ ਖੈਰ ਰੱਖੇ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਰੱਬ ਖੈਰ ਰੱਖੇ। ਕਿਸਾਨ ਜਦੋਂ ਆਪਣੀ ਫਸਲ ਬੀਜਦਾ ਤਾਂ ਉਸ ਸਮੇਂ ਵੀ ਵਾਹਿਗੁਰੂ ਦਾ ਨਾਂ ਲੈ ਕੇ ਕਹਿੰਦਾ ਕਿ ਮੈਂ ਫਸਲ ਬੀਜ ਰਿਹਾ ਦਾਤਿਆ ਤੇ ਮੇਰੇ ਤੇ ਮਿਹਰ ਭਰਾ ਹੱਥ ਰੱਖੀ, ਪਰ ਜਦੋਂ ਬੇਮੌਸਮੀ ਬਰਸਾਤ ਹੋ ਜਾਂਦੀ ਹੈ, ਗੜੇਮਾਰੀ ਹੋ ਜਾਂਦੀ ਹੈ, ਤਾਂ ਉਸ ਵੇਲੇ ਕਿਸਾਨ ਦੇ ਜੋ ਸਾਹ ਨੇ ਉਹ ਸੂਤੇ ਜਾਂਦੇ ਨੇ। ਕੀ ਨਾਮ ਵੀਰੇ?
ਨਿਰਭੈ ਸਿੰਘ ਜੀ।
ਨਿਰਭੈ, ਕਿਸ ਤਰ੍ਹਾਂ ਵੇਖਦੇ ਹੋ, ਪੁੱਤਾਂ ਵਾਂਗੂ ਕਿਸਾਨ ਆਪਣੀ ਫਸਲ ਨੂੰ ਪਾਲਦਾ, ਪਰ ਜਦੋਂ ਬੇਮੌਸਮੀ ਬਰਸਾਤ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਸਾਰੀ ਰਾਤ ਨੀਂਦ ਨਹੀਂ ਆਉਂਦੀ।
ਹਾਂਜੀ ਹਾਂ, ਆਹ ਦੇਖੋ ਜੀ, ਆਹ ਕਣਕਾਂ ਟੇਢੀਆਂ ਹੋ ਰਹੀਆਂ ਨੇ ਜੀ, ਮੌਸਮ ਦੇ ਕਾਰਨ ਹੋ ਰਹੀਆਂ ਨੇ ਜੀ। ਜੇ ਜ਼ਿਆਦਾ ਮੀਂਹ ਨਾਲ ਪੈ ਕੇ ਹਨੇਰੀ ਚੱਲ ਗਈ ਤਾਂ ਕਣਕਾਂ ਵਿਛ ਜਾਣਗੀਆਂ, ਝਾੜ 'ਤੇ ਬਹੁਤ ਅਸਰ ਪਊ।
ਯਾਨੀ ਕਿ ਝਾੜ ਤੇ ਜ਼ਿਆਦਾ ਅਸਰ ਪੈਣ ਵਾਲਾ।
ਪੈਣ ਵਾਲਾ, ਹਾਂਜੀ ਸਰ।
ਬਿਲਕੁਲ, ਕਿਸਾਨਾਂ ਦਾ ਕਹਿਣਾ ਕਿ ਜੋ ਬੇਮੌਸਮੀ ਬਰਸਾਤ ਹੋ ਰਹੀ ਹੈ, ਇਸ ਦੇ ਨਾਲ ਜੋ ਝਾੜ ਆ ਕਣਕ ਦਾ ਉਸ ਤੇ ਵੱਡਾ ਅਸਰ ਪਊਗਾ ਤੇ ਕਿਸਾਨ ਦੀ ਜੋ ਆਮਦਨ ਆ ਉਸ ਤੇ ਵੀ ਵੱਡਾ ਅਸਰ ਦਿਖਾਈ ਦੇ ਰਿਹਾ। ਬੇਸ਼ੱਕ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਹੋਇਆ, 17 ਜ਼ਿਲ੍ਹਿਆਂ ਦੇ ਵਿੱਚ ਇੱਕ ਜ਼ਿਲ੍ਹਾ ਸੰਗਰੂਰ ਵੀ ਆਉਂਦਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।